ਬਹੁਤੀ ਪਰਿਵਾਰ ਨੂੰ ਘਾਟਾ ਪਿਆ ਆ ਇਸ ਸਮੇ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਖ ਟੁੱਟ ਜਾਂਦਾ ਜਦੋਂ ਜਵਾਨੀ ਦੀ ਉਮਰ ਦੇ ਵਿੱਚ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਹਲਕੀ ਦਾ ਕਹਿ ਗਿਆ ਹੈ ਘਟਨਾ ਜੀ ਆਪਣੇ ਨਾਨਕੇ ਪਰਿਵਾਰ ਦੇ ਨਾਲ ਹਿਮਕੁੰਡ ਸਾਹਿਬ ਗਏ ਸੀ ਜੀ ਤੇ ਇਹ ਕਦੋਂ ਆਪਣਾ ਗੋਬਿੰਦ ਘਾੜ ਤੋਂ ਗਾੜੀ ਜਾਣ ਲੱਗੇ ਨੇ ਤੇ ਨਾ ਰੇਲਿੰਗ ਹੁੰਦੀ ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੇ ਖਾਈ ਸੀ ਕਿਤੇ ਵਿੱਚ ਜਾ ਡਿੱਗੇ ਜੀ ਇਹ ਨਾਂ ਦਾ ਗੁਰਪ੍ਰੀਤ ਸਿੰਘ ਜੀ 18-19 ਸਾਲ ਜੀ ਪਿਤਾ ਕੀ ਕੰਮ ਕਰਦੇ ਨੇ ਇਹ ਪਿਤਾ ਜੀ ਨਾ ਤੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ ਸਟੱਡੀ ਕਰ ਰਿਹਾ ਇਹ ਇੱਕ ਭੈਣ ਤੇ ਇੱਕ ਇਹ ਆਪ ਹੀ ਆ ਜੀ ਦੋ ਹੀ ਬੱਚੇ ਆ ਜੀ ਉਹਨਾਂ ਦੇ ਹਾਂਜੀ ਦੇ ਪਰਿਵਾਰ ਨੂੰ ਜਦ ਆਪਾਂ ਲੱਗਾ ਘਟਨਾ ਬਾਰੇ ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਤੇ ਉਹਨਾਂ ਦੀ ਕਾਲ ਆਈ ਸੀ ਇੱਦਾਂ ਇੱਦਾਂ ਮਿਸ ਹੈਪਡਿੰਗ ਹੋ ਗਈ ਆ ਜੀ ਕਿੰਨੀ ਤੁਸੀਂ ਫਰਚੀ ਤੇ ਵੱਡਾ ਜਾਵੇ ਇਹ 300 ਫੁੱਟ ਜੀ ਹਾਂਜੀ ਹਾਂਜੀ ਮੌਕੇ ਤੇ ਡੈਥ ਹੋ ਗਈ ਜੀ ਜੋ ਅੱਜ ਬਾਣਾ ਵਾਪਰਿਆ ਇਹ ਬਹੁਤ ਹੀ ਦੁੱਖਦਾਈ ਆ ਅਕੈ ਤੇ ਅਸਹਿ ਆ ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ ਕਮਰਸ ਦਾ ਬਹੁਤ ਹੀ ਆਗਿਆਕਾਰੀ ਬੱਚਾ ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ ਅਰਦਾਸ ਇੰਨੀ ਸੋਹਣੀ ਕਰਦਾ ਕੀਰਤਨ ਇੰਨਾ ਸੋਹਣਾ ਕਰਦਾ ਤਬਲਾ ਇੰਨਾ ਵਧੀਆ ਪਲੇ ਕਰਦਾ ਸੀ ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ ਮੇਰੇ ਕੋਲ ਸ਼ਬਦ ਨਹੀਂ ਆ ਮੈਡਮ ਕੁਲਜੀਤ ਨੇ ਇਹਨਾਂ ਨੇ ਉਸ ਬੱਚੇ ਦੀ ਉੱਥੇ ਸਾਡੇ ਸਕੂਲ ਐਡਮਿਸ਼ਨ ਕਰਾਈ ਸੀ ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੀ ਆ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਇਸ ਸਮੇ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ ਪਰਵਾਰ ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ ਦਾਦੀ ਮਾਂ ਉਹਦੀ ਛੋਟੀ ਭੈਣ ਹੈ ਮਦਰ ਹੈ ਗੁਰਪ੍ਰੀਤ ਦੀ 18 ਸਾਲ ਉਮਰ ਸੀ ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ ਤੁਸੀਂ ਵੀ ਜਾਣਦੇ ਹੋ ਇਹਨਾਂ ਆਗਿਆਕਾਰੀ ਬੱਚਾ ਜੋ ਪਤਾ ਲੱਗਾ ਕਿ ਹਿਮਕੁੰਡ ਸਾਹਿਬ ਹੀ ਗਿਆ ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ ਉਹ ਨਹੀਂ ਸੀ ਮਜ਼ਬੂਤ ਤੇ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ ਬਹੁਤ ਹੀ ਦੁਖਦਾਈ ਆ ਇਸ ਦੁੱਖ ਦੇ ਪਾਣੀ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ ਸ਼ਰੀਕ ਹੋ ਕੇ ਦੁਖੀ ਬਣਾ ਸਕਦੇ ਕਿੰਨੇ ਸੁੱਖ ਵੇਲੇ ਨਾ ਜਰੂਰ ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ ਉਸ ਪਰਮਾਤਮਾ ਅਗੇ ਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਪਰਮਾਤਮਾ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ 2 ਮਿੰਟ ਦਾ ਮੋਨ ਤੇ ਅਸੀਂ ਸਾਰਾ ਸਟਾਫ ਮੈਡਮ ਮੰਦੀਪ ਮਿਊਜ਼ਿਕ ਆਏ ਨੇ ਅੰਜਲਾਏ ਨੇ ਉਹਨਾਂ ਦੇ ਕਲਾਸ ਇਨਚਾਰਜ ਨੇ ਮੈਡਮ ਸ਼ਰੂਤੀ ਸ੍ਰੀਨ ਮੈਡਮ ਕਲਜੀਤ ਕੌਰ ਸਾਰਾ ਸਟਾਫ ਇੱਥੇ ਹਾਜ਼ਰ ਹੈ ਘਟਨਾ ਯਾਤਰਾ ਤੇ ਗਿਆ ਇਹ ਇੰਪੋਰਟੈਂਸ ਹੈ ਤੇ ਉਹਦੇ ਪੈਦਲ ਯਾਤਰਾ ਜਿੱਥੇ ਉਥੋਂ ਕਿਹੜੇ ਰਸਤੇ ਖਲੋਗੇ ਸਾਲ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਹੈ ਉਹ ਐਂਗਲ ਦੇ ਨਾਲ ਸਾਰਾ ਲਿਆ ਥੱਲੇ ਡੇ ਪਿਆ ਜਾ ਕੇ ਖਾਈ ਦੇ ਵਿੱਚ 70 80 ਜਾਣੇ ਆ ਗਏ ਇਸ ਯਾਤਰਾ ਦੇ ਦੱਸਾਂ ਕੀ ਕਰਨਾ ਪਊਗਾ ਬੰਤੀ ਹੈ ਘਟਨਾ ਵਾਸਤੇ ਥੱਲੇ ਡੇ ਖੜਾ ਹੈ ਡੇ ਪਿਆ ਵਿੱਚ ਖਾਈ ਦੇ ਵਿੱਚ ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ ਥੋੜਾ ਜਿਹਾ ਅੱਗੇ ਸੀ ਬੇਟਾ ਮੇਰਾ ਨਾਲ ਸੀ ਨਾਲ 4 ਜਣੇ ਇਹਦੇ ਨਾਲ 4 4-5 ਜਣੇ ਆਕੇ ਸੀ ਕਦੋਂ ਉਹਨੇ ਗੇਸ ਯਾਤਰਾ ਲਏ ਇਹ ਗਏ ਸੀ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰਹੇ ਰਿਸ਼ੀਕੇਸ਼ ਇੱਕ ਰਾਤ ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਆ ਗੋਬਿੰਦ ਘਾਟ ਗੋਬਿੰਦ ਘਾਟ ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚਲੇ ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲੇ ਜਾਣਾ ਵਾ ਤੇ 5-6 ਕਿਲੋਮੀਟਰ ਗੱਡੀ ਜਾਂਦੀ ਅਸੀਂ ਗੱਡੀ ਦੇ ਵਿੱਚ ਚੜੇਗੇ ਵੀ ਥੱਲੇ ਕੱਟਨੇ ਰਸਤਾ ਥੋੜਾ ਆ ਉਹ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ ਕਹਿੰਦੇ ਵੀ ਅਸੀਂ ਆਉਂਦੇ ਆ ਮੈਂ ਸੋ ਠੀਕ ਆ ਤੇ ਹੋਣਾ ਵਧੀਆ ਕੋਈ ਕਹਿੰਣ ਉਹ ਮੁੜ ਕੇ ਮੇਰਾ ਇੱਕ ਦੋਸਤ ਆਉਂਦਾ ਉਹਨੇ ਫਿਰ ਐਬੂਲੈਂਸ ਦੇ ਵਿੱਚ ਵੀਨ ਲੈ ਕੇ ਆਇਆ ਕਿ ਇਹਦਾ ਪਿੰਮਾ ਸਾਡੇ 1:10 ਵਜੇ ਦੀ 1:10 ਵਜੇ ਦੇ ਕਰੀਬ ਕਿਸ ਤਰ੍ਹਾਂ ਵਾਪਰੀ ਘਟਨਾ ਲੱਗਾ ਕੋਈ ਪੈਰ ਹੀ ਫਿਸਲ ਗਿਆ ਜਦੋਂ ਜਾਂਦੇ ਜਾਂਦੇ ਪੈਰ ਫਿਸਲ ਗਿਆ ਬੱਚੇ ਨੇ ਇੱਕ ਨੇ ਮੁੰਡੇ ਨੇ ਪੈਰ ਉਹਦਾ ਪਕੜਿਆ ਵੀ ਆ ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ ਗ੍ਰਿਲ ਹੈਗੀ ਨਹੀਂ ਸੀ ਉੱਥੇ ਮੁੜ ਕੇ ਕਿੱਥੇ ਗਈ ਯਾਰ ਮੁੜ ਕੇ ਰੈਸਕਿਊ ਵਾਲੇ ਆ ਗਏ ਉਹਨਾਂ ਨੇ ਫਿਰ ਉਹਦੀ ਬੋਡੀ ਜਿਹੜੀ ਬਾਹਰ ਕੱਢੀ ਫਾਡੂ ਨਹੀਂ ਸੀ ਕਨੇ ਪਰ 70 ਕੋ ਫੁੱਟ ਮੀਟਰ ਵਾਲੋ ਇਨੀ ਕਹ ਕੇ ਕਰਵਾਟ ਦੀ ਗੱਲ ਕਰੀਏ ਕੋਪੋਲ ਮੈਂਬਰ ਕਰਵਾਟ ਆ ਗਏ ਗੁਰਪ੍ਰੀਤ ਉਹ ਨਹੀਂ ਗੁਰਪ੍ਰੀਤ ਉਹਨਾਂ ਦੇ ਫਾਦਰ ਆ ਮਦਰ ਆ ਗੁਰਪ੍ਰੀਤ ਦੇ ਉਹ ਸਿਸਟਰ ਉਹਦੀ ਗੁਰਪ੍ਰੀਤ ਉਹਨਾਂ ਦੇ